ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਹ ਸੇਵਾ ਦੇਖ ਰਹੇ ਹੋ ਬਠਿੰਡਾ ਹਸਪੀਟਲ, ਏਮਜ ਹਸਪੀਟਲ ਦੇ ਵਿੱਚ, ਜੋ ਕਿ ਪਿੰਡ ਖੀਵਾ ਖੁਰਦ ਦੀ ਸੰਗਤ ਵੱਲੋਂ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇਸ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾਇਆ, ਕਿਉਂਕਿ ਗੁਰੂ ਸਾਹਿਬ ਜੀ ਦਾ ਵੀ ਕਨਸੈਪਟ ਹੈ, ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ, ਅਕਲੀਂ ਪੜ੍ਹ ਕੇ ਬੁੱਝੀਐ, ਅਕਲੀਂ ਕੀਚੈ ਦਾਨ। ਉਸ ਸਤਿਗੁਰੂ ਜੀ ਦੇ ਸਿਧਾਂਤ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਇਸ ਏਮਜ ਦੇ ਵਿੱਚ ਸੰਗਤਾਂ ਦੇ ਲਈ ਲੰਗਰ ਲਾਇਆ ਜਾ ਰਿਹਾ ਹੈ ਤੇ ਜਿਨ੍ਹਾਂ ਵੀ ਵੀਰਾਂ ਨੇ ਇਸ ਲੰਗਰ ਦੇ ਵਿੱਚ ਹਿੱਸਾ ਪਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜੋ ਵੀ ਸੰਗਤਾਂ ਹਿੱਸਾ ਪਾਉਣਾ ਚਾਹੁੰਦੀਆਂ ਹਨ, ਉਹ ਆਪਣਾ ਹਿੱਸਾ ਯੋਗਦਾਨ ਜ਼ਰੂਰ ਪਾਉਣ, ਕਿਉਂਕਿ ਇਹੋ ਜਿਹੇ ਥਾਵਾਂ ਤੇ ਹੀ ਜੋ ਸਤਿਗੁਰੂ ਜੀ ਦਾ ਸਿਧਾਂਤ ਹੈ, ਲੰਗਰ ਦਾ ਸਿਧਾਂਤ ਹੈ, ਉਹ ਸਹੀ ਮਾਇਨੇ ਰੱਖਦਾ, ਕਿਉਂਕਿ ਰੱਜਿਆਂ ਨੂੰ ਹਰ ਕੋਈ ਰਜਾ ਦਿੰਦਾ, ਪਰ ਜਿੱਥੇ ਲੋੜ ਹੈ ਉੱਥੇ ਉਹਨਾਂ ਲੋਕਾਂ ਤੱਕ ਲੰਗਰ ਨਹੀਂ ਪਹੁੰਚਦਾ। ਤੇ ਫਿਰ ਉੱਥੇ ਕੀ ਹੁੰਦਾ ਜੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਸਪੀਟਲਾਂ ਦੇ ਵਿੱਚ ਲੁੱਟ ਹੁੰਦੀ ਹੈ, ਪਹਿਲਾਂ ਹੀ ਦੁਖੀ ਇਨਸਾਨ ਉੱਥੇ ਜਾਂਦਾ ਹੈ। ਪਰ ਸਾਡੇ ਗੁਰੂ ਦਾ ਜੋ ਕਨਸੈਪਟ ਹੈ, ਲੋੜਵੰਦ ਉਹਨਾਂ ਦੀ ਮਦਦ ਕਰਨੀ, ਔਖੇ ਵੇਲੇ ਨਾਲ ਖੜ੍ਹਨਾ, ਇਹ ਸਾਡੇ ਗੁਰੂ ਜੀ ਨੇ ਸਾਨੂੰ ਸਿਖਾਇਆ ਹੈ। ਇਸ ਲਈ ਜੋ ਵੀ ਸੰਗਤਾਂ ਹਿੱਸਾ ਪਾਉਣਾ ਚਾਹੁੰਦੀਆਂ ਨੇ, ਆਪਣਾ ਯੋਗਦਾਨ ਪਾਉਣਾ ਚਾਹੁੰਦੀਆਂ ਹਨ ਲੰਗਰ ਦੇ ਵਿੱਚ, ਜ਼ਰੂਰ ਪਾਇਆ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।